ਬੀਤੇ ਸਮੇਂ ਦੌਰਾਨ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਹੋ ਗਈਆਂ ਸੀ, ਤਾਂ ਇਸ ਮਾਮਲੇ ਦੇ ਵਿੱਚ ਹੁਣ ਉਸ ਵੇਲੇ ਵੱਡਾ ਖੁਲਾਸਾ ਹੋ ਗਿਆ ਜਦੋਂ ਕੋਠੀ ਦੇ ਵਿੱਚ ਟੋਏ ਪੱਟ ਕੇ ਦੱਬੇ ਟਰਾਲੀਆਂ ਦੇ ਸਮਾਨ ਬਰਾਮਦ ਹੋ ਗਏ। ਦੱਸ ਦਈਏ ਕਿ ਟਰਾਲੀ ਚੋਰੀ ਮਾਮਲੇ ਸੰਬੰਧੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਦੇ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਵੱਲੋਂ ਦਰਜ ਕਰਵਾਇਆ ਗਿਆ ਸੀ। ਹੁਣ ਇਸ ਦੀ ਜਾਂਚ ਸੀਆਈਏ ਸਟਾਫ ਪਟਿਆਲਾ ਪੁਲਿਸ ਕਰ ਰਹੀ ਹੈ। ਕਿਸਾਨਾਂ ਵੱਲੋਂ ਇਲਜ਼ਾਮ ਨੇ ਕਿ ਟਰਾਲੀ ਦੇ ਕੁਝ ਪਾਰਟ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਨੇ ਤੇ ਜਦੋਂ ਪੁਲਿਸ ਨੇ ਜੇਸੀਬੀ ਮਸ਼ੀਨ ਨਾਲ ਖੁਦਵਾਈ ਕਰਵਾਈ ਗਈ ਤਾਂ ਟਰਾਲੀਆਂ ਦੇ ਕੁਝ ਪਾਰਟ ਉੱਥੋਂ ਬਰਾਮਦ ਹੋਏ, ਜਿਸ ਤੋਂ ਬਾਅਦ ਮਾਮਲਾ ਹੋਰ ਵੀ ਭਖ ਗਿਆ। ਇਸ ਪੂਰੀ ਘਟਨਾ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਬਿਆਨ ਸਾਹਮਣੇ ਆਏ, ਆਓ ਸੁਣਦੇ ਹਾਂ।
ਦੇਖੋ, ਨਗਰ ਕੌਂਸਲ ਦਾ ਦਫ਼ਤਰ ਤੇ ਈਓ ਸਾਹਿਬ ਦੀ ਕੋਠੀ ਹੈ ਇਹ, ਨਾਭਾ ਦੇ। ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਪੂ ਪੰਕਜ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ, ਹਿੱਸੇ, ਲਿਫਟ ਵਾਲੇ ਅ, ਪੰਪ ਤੇ ਉਹਨਾਂ ਦੇ ਪਾਈਪ ਡਈਆਂ ਡੂਈਆਂ ਬਰਾਮਦ ਹੋਈਆਂ ਨੇ। ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਉਰੇ ਹੋ ਸਕਦਾ, ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸੁਜਾਤਾ ਚਾਵਲਾ, ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਸੀ ਉਹ ਵੱਢ ਵੁੱਢ ਕੇ ਵੇਚ-ਵੂਚ ਤੇ ਕਿਤੇ ਉਰਾਂ ਪਰਾਂ ਕਰ ਕੀਤੇ ਆ, ਤਾਂ ਜਿਹੜਾ ਸਮਾਨ ਬਚਦਾ ਸੀ, ਜਿਵੇਂ ਆ ਐਂਗਲ ਮਿਲੇ ਆ ਟਰਾਲੀਆਂ ਦੇ ਵਿੱਢ ਵਾਲੇ, ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਹੈ, ਵਿੱਢ ਹੋ ਗਏ, ਅ, ਟਰਾਲੀਆਂ ਦੇ ਡਾਲੇ ਹੋ ਗਏ ਜਾਂ ਕੋਈ ਅ, ਮਤਲਬ ਗੈਸ ਸਿਲੰਡਰ ਐਰਾ ਵਗੈਰਾ, ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਢ ਸਕੇ ਕਿਸੇ ਪਾਸੇ, ਜਾਣੀ ਉਹ ਉਰੇ ਰਾਤ ਨੂੰ ਦੱਬਿਆ ਗਿਆ। ਸਾਡੀ ਇਹ ਸ਼ੱਕ ਤੀ, ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ, ਕਿ ਇੱਕ ਸਰਕਾਰੀ ਅਦਾਰੇ ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ, ਇਹ ਇੱਥੋਂ ਦੇ ਜ਼ਿੰਮੇਵਾਰ ਅ, ਸੁਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ, ਤਾਂ ਫਿਰ ਅਸੀਂ ਆਸ ਕੀ ਤੋਂ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ, ਐਮ ਸੀ ਚੁਣਦੇ ਨੇ, ਪ੍ਰਧਾਨ ਚੁਣਦੇ ਨੇ, ਕਿ ਸ਼ਹਿਰ ਦੇ ਭਲੇ ਵਾਸਤੇ, ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ, ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ। ਪਰ ਜੇ ਇਹੋ ਜਿਹੇ ਚੋਰ ਗੁੰਡੇ ਅਨਸਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਹਤਬਰ ਬਣਾਤੇ, ਜਿਹੜੇ ਸਰਕਾਰੀ ਅਦਾਰਿਆਂ ਨੂੰ ਨਹੀਂ ਬਖਸ਼ ਰਹੇ, ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ, ਤਾਂ ਸਾਨੂੰ ਆਸ ਕੀ ਹੋ ਸਕਦਾ? ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ, ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਹੈ। ਸਾਡੀਆਂ ਲਗਭਗ ਉੱਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ, ਜਿਹੜੀਆਂ ਦੋ ਤਿੰਨ ਟਰਾਲੀਆਂ ਦਾ ਸਮਾਨ ਇੱਥੋਂ ਬਰਾਮਦ ਹੋਇਆ ਇਹਦੀ ਵਰਕਸ਼ਾਪ ਦੇ ਵਿੱਚੋਂ, ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ, ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾਵਾਰਸ ਛੱਡੀ ਜਾਂਦੀ ਹੈ। ਹਲੇ ਹੋਰ ਟਰਾਲੀਆਂ ਵੀ ਸਾਨੂੰ ਆਸ ਹੈ ਕਿ ਨਾਭੇ ਦੇ ਵਿੱਚ ਕਿਤੇ ਉਰਾਂ ਪਰਾਂ ਕੀਤੀਆਂ ਹੋਈਆਂ ਨੇ।
ਨਗਰ ਕੌਂਸਲ ਦੇ ਈਓ ਦੀ ਕੋਠੀ ਕੌਣ ਬਹਿੰਦਾ ਕੌਣ ਨਹੀਂ ਬਹਿੰਦਾ ਔਰ ਉਹ ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਤਾਂ ਇਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਪਹਿਲੀ ਵਾਰੀ ਆਏ ਹਾਂ। ਉਰੋਂ ਦੀ ਲੰਘ ਜਾਂਦੇ ਸੀ, ਸਾਨੂੰ ਪਤਾ ਨਹੀਂ ਸੀ ਉਰੇ ਨਗਰ ਕੌਂਸਲ ਦਫ਼ਤਰ ਆ। ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੱਪੂ ਕਹਿੰਦਾ ਰਿਹਾ ਮੈਂ ਟਾਇਰ ਲੈ ਕੇ ਆਇਆ ਕਬਾੜੀਆਂ ਤੋਂ, ਪਰ ਆਹ ਉਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਨਿਕਲ ਰਿਹਾ। ਕਿਹਨੇ ਦੱਬਿਆ, ਕਿਵੇਂ ਦੱਬਿਆ, ਇਹ ਇਨਵੈਸਟੀਗੇਸ਼ਨ ਆ ਜਿਹੜੀ ਉਹ ਸਰਕਾਰਾਂ ਕਰਨ, ਕਿਉਂਕਿ ਇਹ ਸਮਾਨ ਆ ਜਿਹੜਾ ਸਰਕਾਰਾਂ ਨੇ ਕਢਾਉਣਾ ਸੀ, ਜਿਹੜਾ ਅਸੀਂ ਭਰਾਵੋ ਅੱਜ ਸੜਕਾਂ ਤੇ ਬਹਿ ਕੇ ਦਿਨ ਰਾਤ ਬਹਿ ਕੇ ਪਾਲਿਆਂ ਦੇ ਵਿੱਚ ਸਰਦੀਆਂ ਦੇ ਵਿੱਚ ਸੜਕ ਤੇ ਪੈਣਾ ਭਿਖਾਰੀਆਂ ਵਾਲਾ ਕੰਮ ਅਸੀਂ ਕਰਕੇ ਆਹ ਸਮਾਨ ਕਢਵਾਇਆ। ਇਹ ਪ੍ਰਸ਼ਾਸਨ ਦੀ ਔਰ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਜਿਵੇਂ ਬਾੜੇ ਖੇਤ ਨੂੰ ਖਾਣ ਲੱਗ ਜੇ, ਜਿਹੜੀ ਅਸੀਂ ਬਾੜ ਬਣਾਈ ਤੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ, ਆਹ ਦੇਖੋ ਬਾੜ ਖੇਤ ਨੂੰ ਖਾਣ ਵਾਲੀ ਗੱਲ ਆ। ਇਹ ਜਿਹੜੀਆਂ ਸਾਡੀਆਂ ਟਰਾਲੀਆਂ ਤੇ ਆ ਜੀ, ਉਹਨਾਂ ਦੀ ਜਾਲੀ ਬਣਾਈ ਹੁੰਦੀ ਆ, ਬਿੱਡ ਬਣਾਇਆ ਹੁੰਦਾ ਜਿਹਦੇ ਵਿੱਚ ਤੂੜੀ ਪੈਂਦੀ ਆ, ਉਹ ਸਮਾਨ ਆ ਸਾਡੀਆਂ ਉਹੀ ਟਰਾਲੀਆਂ ਦਾ, ਜਿਹੜੀਆਂ ਟਰਾਲੀਆਂ ਪੱਪੂ ਦੀ ਵਰਕਸ਼ਾਪ ਚੋਂ ਬਰਾਮਦ ਹੋਈਆਂ ਸੀ, ਉਹਨਾਂ ਦਾ ਸਮਾਨ ਆ। ਹਜੇ ਸ਼ੁਰੂ ਆ, ਜੇਸੀਬੀ ਚੱਲ ਰਹੀ ਆ।
ਇਸ ਮੌਕੇ ਤੇ ਸੀਆਈਏ ਸਟਾਫ ਪਟਿਆਲਾ ਦੇ ਜਾਂਚ ਅਧਿਕਾਰੀ ਦਵਿੰਦਰ ਸਿੰਘ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਜਿਹੜੀ ਇਨਵੈਸਟੀਗੇਸ਼ਨ ਹੈ ਮੁਕੱਦਮੇ ਦੀ, ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ। ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋ ਸਕਦਾ ਟਰਾਲੀਆਂ ਦਾ। ਉਹ ਤੁਹਾਡੇ ਸਾਹਮਣੇ ਅਸੀਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕ- ਕਰਾ ਰਹੇ ਹਾਂ ਜੇਸੀਬੀ ਨਾਲ। ਜੋ ਜੋ ਮਿਲਦਾ ਦੇਖਦੇ ਹਾਂ ਆਪਾਂ।
ਕੀ ਕੀ ਸਮਾਨ ਮਿਲਿਆ ਹੁਣ ਤੱਕ ਜੀ?
ਹੁਣ ਤਾਂ ਸਿਰਫ ਪੱਤੀਆਂ ਨੇ ਜੀ, ਅਜੇ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਸਾਹਮਣੇ ਹੀ ਹੈ।
ਇਹ ਟਰਾਲੀ ਦੇ ਨੇ ਜਾਂ ਹੋਰ ਕਿਸੇ ਚੀਜ਼?
ਆਹ ਟਰਾਲੀ ਦੀਆਂ ਹੋ ਸਕਦੀਆਂ ਨੇ, ਤੇ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ।
ਕਿਸਾਨ ਕੀ ਮੰਗ ਕਰਦੇ ਨੇ ਜੀ?
ਕਿਸਾਨ ਤਾਂ ਦੇਖੋ ਇਹ ਮੰਗ ਕਰ ਰਹੇ ਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ। ਉਹ ਬਾਕੀ ਦੇਖਦੇ ਹਾਂ, ਹੁਣ ਖੁਦਾਈ ਚੱਲ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਚੈੱਕ ਹੋ ਜਾਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ।
ਇਹ ਕੀ ਇਹ ਕਿਹਦੀ ਕੋਠੀ ਆ ਵੀ ਹੁਣ ਕਿਸ ਦੇ ਖਿਲਾਫ ਮਾਮਲਾ ਦਰ- ਦਰਜ ਹੋਊਗਾ?
ਮਾਮਲਾ ਤਾਂ ਪਹਿ ਮੁਕੱਦਮਾ ਤਾਂ ਪਹਿਲਾਂ ਹੀ ਦਰਜ ਹੈ ਜੀ। ਜਿਹਦੇ ਜਿਹਦੇ ਵੀ ਇਹਦੇ ਵਿੱਚ ਸ- ਉਹ ਹੋਊਗਾ, ਜਿਹਦਾ ਵੀ ਰੋਲ ਹੋਊਗਾ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੋਂ ਪੁੱਛਗਿੱਛ ਕਰਾਂਗੇ।
ਖੈਰ ਦੱਸ ਦਈਏ ਕਿ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ, ਜਿਸ ਤੋਂ ਬਾਅਦ ਹੁਣ ਜਦੋਂ ਟਰਾਲੀਆਂ ਦੇ ਕੁਝ ਪਾਰਟ ਮਿਲੇ ਤਾਂ ਮਾਮਲਾ ਹੋਰ ਵੀ ਗੰਭੀਰ ਬਣ ਗਿਆ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।